Maansahiya ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਕੀ ਕਰੋ? ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ। ਲਾਈਕ ਕਰਤਾ ਇੱਕ ਜਣੇ ਨੇ, ਲਾਈਕ ਕਰਤਾ, thank you ਭਾਈ। ਕੌਣ ਹੈ ਜਿਹਨੇ ਲਾਈਕ ਕੀਤਾਗਾ? ਕੀਰਤਾ
ਸੋਨਾ ਸੋਨਾ ਪਾਪਾ ਦਾਦੀ ਦਾਦੀ
ਸੋਨਾ ਗਾਉਣ ਤੂੰ ਸੌਂਕੀ ਜੱਟ ਬੜਾਹਰ, thank you ਵੀਰੇ ਲਾਈਕ ਕਰਨ ਦੇ ਲਈ।
ਸੋਨਾ ਸੋਨਾ ਮੰਮੀ ਸੋਨਾ ਨਹੀਂ ਦਾਨਾ
ਹੈਂ? ਨੀਨੀ ਹੁਣ ਇੰਨੀ ਜਲਦੀ ਨੀਨੀ ਆਉਂਦੀ ਹੈ ਤੈਨੂੰ?
ਨਹੀਂ ਦਾਦੀ
ਇੰਨੀ ਜਲਦੀ ਨੀਨੀ ਆਉਂਦੀ ਹੈ ਤੈਨੂੰ? ਹੈਂ, ਦੱਸੀ ਮੈਨੂੰ, ਦੱਸੀ।
ਪਾਪਾ ਸੋਨਾ ਸੋਨਾ
ਹਾਂ, ਤੇ ਕਿੱਥੇ ਗਿਆ ਸੀ ਤੂੰ? ਕਾਕਾ ਬਣ ਗਿਆ? ਕਾਕਾ ਬਣ ਗਿਆ ਹੈ?
ਤੋਤਾ ਦਾਦੀ ਮੰਮਾ ਤੋਤਾ ਦਾਦੀ
ਹੈਂ? ਕੁੜਤਾ ਤਾਂ ਲਾ ਦੂ ਕੱਲ। ਐ ਦੱਸ, ਕਾਕਾ ਬਣ ਗਿਆ ਤੂੰ? ਕਿੰਨਾ ਦੇ ਘਰੇ ਗਿਆ ਸੀ?
ਮੰਮੀ ਮੰਮੀ ਕੋ ਮੰਮੀ ਕੋ
ਹੂੰ? ਮਾਮੀ ਕੋਲ ਗਿਆ ਸੀ? ਕੀ ਕਹਿੰਦੀ ਸੀ ਮਾਮੀ?
ਦਾਦੀ ਹੈਪੀ ਹੈਪੀ
ਹੈ? ਹਰਪ੍ਰੀਤ ਨੇ ਤੇਰੇ ਬੂਟ ਗੰਦੇ ਕਰਤੇ ਸੀ?
ਹੈਪੀ
ਹਰਪ੍ਰੀਤ ਕੀ ਕਹਿੰਦਾ ਸੀ?
ਤੋਤਾ ਨਹੀਂ ਤੋਤਾ ਆਪੀ ਮੁਝੇ ਤੋਤਾ।
ਹੈ? ਕਿ ਸਾਡੇ ਚੈਨਲ ਨੂੰ ਸ਼ੇਅਰ ਕਰੋ, subscribe ਕਰੋ, ਲਾਈਕ ਕਰੋ।
Mama, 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 mama.
ਹਾਂ। ਹਾਂ। ਹਾਂ, ਚੰਗਾ, ਵਨ ਟੂ ਸੁਣਾਈ।
Three, four, five, six, seven, eight, nine, ten.
ਇੱਕ ਦੋ ਵੀ ਸੁਣਾ ਦੇ।
Ten, nine, ten.
ਕੀ?
Ten, nine, ten.
ਇੱਕ ਦੋ, ਇੱਕ ਦੋ। ਚੰਗਾ, ਗਾਣਾ ਸੁਣਾ।
Ten, ten.
ਗਾਣਾ ਕਿ
Baba dunia tendi bucia bucia Baba dunia Baba dunia tendi Baba dunia tendi.
ਹੈ? ਕੀ? ਗਾਣਾ ਬਾਈ ਦੁਨੀਆ ਕਹਿੰਦੀ ਕਹਿੰਦੀ
Mama, mummy mummy
ਹੈ।
ਬੈਠਾ।
ਫੋਨ ਦੇਖ ਲਈ। ਆ ਦੇਖੀ ਪਹਿਲਾਂ ਆ ਤੇ ਆ ਤੇਰਾ ਕੰਬ ਆ ਕੰਬਲ ਕਿਹਦਾ ਗਾ? ਹੈ? ਇਹਦੇ ਤੇ ਕਾਕਾ ਦਿਖਾਈ ਓਏ। ਕੀ ਤੇ ਕਾਕਾ ਬਣ ਕੇ ਦਿਖਾਈ।
ਓਏ, ਕਾਕਾ ਬਣ ਗਿਆ ਓਏ।
Tata Papa Mama
ਹੈਂ? like ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
Tata
ਹੈਂ? ਕੀਰਤ ਕਿੱਥੇ ਆ? ਕੀਰਤ ਕਿੱਥੇ ਆ?
Asi
ਹੋ ਚੋ ਚੋ ਵਨ ਟੂ ਸੁਣਾ।
Babu three four five six seven eight nine ten.
School ਜਾਏਂਗਾ ਕੱਲ ਨੂੰ?
Nine nine nine
ਹੈਂ? ਜਾਵਾਂਗੇ ਸਕੂਲ। ਕੱਲ ਨੂੰ ਤੈਨੂੰ ਬੈਗ ਲਿਆ ਕੇ ਦਿੰਨੇ ਆ।
nine nine.
ਹੈਂ? ਕਿਹੜੇ ਸਕੂਲ 'ਚ ਜਾਏਂਗਾ?
ਇਹਦੇ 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 ਤੁਹਾਡੇ ਇਹਦੇ ਪੇ ਤੁਹਾਡੇ ਇਹਦੇ ਪੇ ਤੁਹਾਡੇ
ਕਿਹਦੇ ਨਾਲ ਸਕੂਲ ਜਾਏਂਗਾ? ਕੀ ਬੈਗ ਇਧਰ ਧਰ ਦੂੰਗੀ। ਸਕੂਲ ਕਿਹਦੇ ਨਾਲ ਜਾਏਂਗਾ ਤੂੰ?
ਖਾਦੂ।
ਫਾਜੂ ਨਾਲ? ਫਾਜੂ ਦੀ ਬਹਿਣ ਤੇ ਜਾਏਂਗਾ? ਹੈਂ? ਹੈਂ?
Right.
School ਕਿਹਦੇ ਨਾਲ ਜਾਏਂਗਾ?
Paduna.
ਫਾਜੂ ਨਾਲ ਬੈਗ ਲੈ ਕੇ ਜਾਏਂਗਾ? ਹਰਪ੍ਰੀਤ ਕੀ ਕਹਿੰਦਾ ਸੀ?
Mau mau Pumping bitti mau Mati mau
ਹੈਂ? Harpreet ਕਹਿੰਦਾ ਮਾਰੂੰਗਾ। ਬਿਟੀਆ ਦੇ ਕਹਿੰਦਾ ਮਾਰੂ। ਅੱਛਾ, ਹੋਰ ਕੀ ਕਹਿੰਦਾ ਸੀ ਹਰਪ੍ਰੀਤ?
Happy
ਕਿੱਥੇ?
Bote nandi tate Bote nandi tate
ਹੈਂ? boot ਗੰਦੇ ਕਰਤੇ ਸੀ ਹਰਪ੍ਰੀਤ ਨੇ ਤੇਰੇ। ਕੁੱਟਾਂਗੇ ਆਪਾਂ ਹਰਪ੍ਰੀਤ ਨੂੰ ਕੱਲ ਨੂੰ, ਮਾਰਾਂਗੇ ਨਾ, ਹਨਾ?
Mau Dodi
ਜ਼ੋਰ ਦੀ ਮਾਰੇਗਾ ਉਹਦੇ? ਹਾਂ, ਆਏ ਮਾਰੇਗਾ।
Eda I Nandu Nani mau tahu Nana
ਕਿਹਦੇ ਕੋਲ ਜਾਏਗਾ ਤੂੰ? ਨਾਨੀ ਕੋਲੇ ਕੌਣ ਆ ਉੱਥੇ? ਹੈਂ? ਨਾਨਾ। ਹੋਰ ਕੌਣ ਆ ਉੱਥੇ?
Bundu Mama
Jinder ਮਾਮਾ। ਹੋਰ ਕੌਣ ਆ?
Pak Dada Nana
ਚਾਚਾ। ਹੋਰ ਚਾ- ਚਾਚਾ ਕਿਵੇਂ ਹੱਸਦਾ ਹੁੰਦਾ? ਇੱਧਰ ਨੂੰ ਮੂੰਹ ਕਰ। ਹੈ? ਚਾਚਾ ਕੀ ਕਹਿੰਦਾ ਹੁੰਦਾ? ਕੀਰਤ, ਚਾਚਾ ਕੀ ਕਹਿੰਦਾ ਹੁੰਦਾ? ਚਾਚਾ ਕਹਿੰਦਾ ਹੁੰਦਾ ਸਬਸਕ੍ਰਾਈਬ ਕਰੋ, ਹਨਾ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
Sona Sona
ਹੈ? ਸੁਣਨਾ ਗਾ? ਸੌ ਜਾ। ਹਾਂ, ਸੋਹਣੇ ਕਾਕੇ, ਸੌ ਜਾ ਕਾਕੇ। ਉਹ ਸੁਣਾਈ, ਉੱਪਰ ਪੰਖਾ ਸੁਣਾਈ ਕੀਰਤ।
Opa Opi Papa Opia Opeja nine ten Opia Daddy Opia Daddy Opia Johnny Johnny Danny Johnny Jeche Papa
ਹਾਂ। ਹਾਂ। Johnny Johnny ਸੁਣਾਈ। ਹਾਂ।
ਹਾਂ।
ਜੇਛੇ ਪਾਪਾ।
Johnny Johnny yes papa.
Johnny Johnny ਜੇਛੇ papa.
Eating sugar no papa.
No papa.
Telling lies no papa.
No papa.
Open your mouth.
Badu.
ਹਾ ਹਾ ਹਾ।
Ah.
ਚੰਗਾ, ਉੱਪਰ ਪੰਖਾ ਸੁਣਾਈ।
O pa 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 te ta ta.
ਹੈ।
O pa pa ta ta.
चलता है।
ਨਾ ਚਾਦਾ।
ਨਹੀਂ ਚੱਲਦਾ।
ਨਾ ਚਾਚਾ।
ਨਹੀਂ ਚੱਲਦਾ।
ਓ ਸੀ ਦਾਦੂ, ਓ ਸੀ ਦਾਦੂ।
ਨਹੀਂ।
ਬਾਓ ਦਾਦੂ।
ਹੈ।
ਸੀ ਦਾਦੂ।
ਤੇਰੀ ਦਾਦੀ ਦਾ ਨਾਂ ਕੀ ਆ?
ਪੋਤਾ।
ਦਾਦੀ ਦਾ ਨਾਂ?
ਬੀਆ।
ਅੱਛਾ, ਦਾਦਾ ਕੀ ਸੀ?
ਪੇਜੋ।
ਹੂੰ।
ਪੇਜੋ।
ਦਾਦਾ ਕੀ ਸੀ?
ਦਾਦੀ ਫੋਦੀ, ਦਾਦਾ ਫੋਦੀ।
ਫੌਜੀ ਸੀਗਾ।
ਫੋਦੀ।
ਠੀਕ ਹੈ। ਤੇਰੇ ਪਾਪੇ ਦਾ ਨਾਂ ਕੀ ਆ?
ਬੀ ਪਾਪ ਜਾਤ।
ਹੂੰ।
ਮੰਮੀ ਬਾਟੀ।
ਮੰਮੀ ਮਨਪ੍ਰੀਤ ਦੇ ਪਾਪੇ ਦਾ ਨਾਂ ਕੀ ਆ?
ਜਾਤੀ।
ਹੂੰ।
ਜਾਤੀ।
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 ਜਗਜੀਤ।
ਜਾਤੀ ਦੇ।
ਤੇਰਾ ਪਾਪਾ ਗੰਦਾ ਹੈ?
ਅੰਨਾ ਛੁਆ। ਅੰਨਾ ਛੁਆ।
ਜਸ ਗੰਦਾ।
ਅੰਨਾ ਛੁਆ।
ਅੱਛਾ, ਉਹ ਪਾਪਾ ਕੀ ਆ?
ਅੰਨਾ ਛੁਆ।
ਨਹੀਂ, ਇੱਕ ਹੋਰ ਕਹਿਣਾ ਉਹਨਾਂ ਤੂੰ ਕੀ ਪਾਪਾ ਕੀ ਆ?
ਮੰਮੀ ਬਾਟੀ।
ਨਹੀਂ ਨਹੀਂ, ਪਾਪਾ ਬੁੜਾ ਕਹਿਣਾ ਉਹਨਾਂ।
ਅੰਨਾ ਛੁਆ।
ਹੈ?
ਬਾਬਾ ਪਾਪਾ ਬੁਆ।
ਮੰਮੀ।
ਮੰਮੀ ਬੁਈ।
ਹੈ?
ਦਾਦੀ ਬੁਈ।
ਪਾਪਾ ਕੀ ਆ?
ਪਾਪਾ ਬੁਆ।
ਅੱਛਾ, ਪਾਪਾ ਬੁੜਾ, ਮੰਮੀ?
ਮੰਮੀ ਬੁਈ।
ਬੁੜੀ। ਅੱਛਾ, ਮੰਮੀ ਬੁੜੀ।
ਓ ਦਾਦੀ, ਚਾਦੀ।
ਹੂੰ।
ਚਾਦੀ ਦੀ।
ਕਿੱਥੇ ਆ ਫਿੱਦੀ ਜਾਦੀ?
ਆਸੀ। ਇਹ ਬਾਈ ਬਾਲੂ।
ਹੂੰ।
ਬਾਈ ਚਾਦੀ ਬਾਲੂ।
ਕਹ ਕਮੈਂਟ ਕਰੋ।
ਹੇਤੇ ਵਿੱਚ ਤੋਂ।
ਲਾਈਕ ਕਰੋ।
ਇਹ ਤੋੜੇ।
ਸ਼ੇਅਰ ਕਰੋ।
ਇਹ ਤੋੜੇ।
ਸਬਸਕ੍ਰਾਈਬ ਕਰੋ।
ਛੋਟੇ ਟਾਟੋ।
ਕਮੈਂਟ ਵੀ ਕਰਿਆ ਕਰੋ।
ਇਹ ਤੋੜੇ ਮੰਮਾ।
ਹੂੰ।
ਇਹ ਚਾਦੀ ਤੋੜੇ।
ਚਾਬੀ ਨਹੀਂ ਟੁੱਟਦੀ।
ਪੋਤੇ ਤੋੜੇ।
ਅਸੀਂ ਨੈਬੀ ਚਾਚੇ ਕੋਲੇ ਜਾਵਾਂਗੇ, ਹਨਾ?
ਬੀਬੀ ਤੋਤੇ ਦਾ। ਤੋ
ਨਾਨਕੀ ਪਿੰਡ ਜਾਵਾਂਗੇ ਢਾਏ, ਹਨਾ?
ਨਾਨੀ ਤੋਂ, ਨਾਨੀ ਤੋਂ।
ਹਾਂ, ਨਾਨੀ ਕੋਲੇ ਜਾਵਾਂਗੇ। ਤੁਸੀਂ ਸਾਨੂੰ ਕਮੈਂਟ ਕਰੋ।
ਨਾਨੀ ਤੋਂ, ਨਾਨੀ ਤੋਂ, ਨਾਨੀ ਤੋਂ।
ਕਿ ਕਮੈਂਟ ਕਰੋ ਵੀ ਅਸੀਂ ਨਾਨੀ ਕੋਲੇ ਜਾਈਏ ਕਿ ਨਾ ਜਾਈਏ।
ਨਾਨੀ।
ਨੈਬੀ ਚਾਚੇ ਨੂੰ ਮਿਲਣਾ ਤੁਸੀਂ ਕਹਿ।
ਯਾ ਮੇਰਾ ਜਿੰਦ ਮਾਮੀ ਤੋਏ, ਜਿੰਦ ਮਾਮੀ ਤੋਂ ਜਾਉ।
ਹੂੰ। ਹੂੰ। ਜਿੰਦਰ ਮਾਮੇ ਕੋਲੇ ਜਾਏਗਾ?
ਜਿੰਦ ਮਾਮੀ।
ਮਾਮਾ ਕੀ ਲਿਆ ਕੇ ਦਊਗਾ?
ਸਾਂਡ।
ਹੂੰ।
ਤੇ ਜਾਤੇ ਜਾਉ।
ਟਰੈਕਟਰ ਲਿਆ ਕੇ ਦਊਗਾ?
ਤੇ
ਠੀਕ ਆ।
ਤੋਤੇ ਜਾਉ।
ਹੋਰ?
ਨਾ ਪਾਪੇ।
ਪਟਾਕੇ ਹੋਰ।
ਉਧਰ ਮਾਮਾ ਚਾਚੂ।
ਹੂੰ।
ਨਹੀਂ ਲਾਦਾ।
ਕੀ?
ਨਹੀਂ ਲਾਦਾ।
ਕਹ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਸਾਡੇ ਚੈਨਲ ਨੂੰ।
ਲਾਈਕ, ਹੈਲੋ, ਸੱਤ ਛੋਨਾ ਛੋਨਾ ਛੋਨਾ।
ਹੂੰ।
ਛੋਨਾ।
ਹੁਣ ਤੂੰ ਸੋਣਾਗਾ?
ਛੋਨਾ।
ਇੱਧਰ ਹੋ ਜਾ ਫਿਰ।
ਇੱਧਰ ਪਾਸੇ ਉਹਦਾ।
ਹੂੰ।
ਇਹ ਇੱਧਰ ਮੈਨੂੰ।
ਹੂੰ।
ਇੱਧਰ ਬੱਚੇ।
ਕਿੱਧਰ?
ਇੱਧਰ।
ਇੱਧਰ ਪਾਛੇ ਹੋ ਜਾ।
ਇੱਧਰ ਮੰਮੀ, ਇੱਧਰ ਬੇਟਾ।
ਹੈਂ?
ਮੰਮੀ, ਦੱਦੂ ਦੱਦੂ ਪਿਆ।
ਨੀਂਦ ਨਹੀਂ ਆਉਂਦੀ ਹੈ? ਚੰਗਾ, ਬਾਏ ਕਰ ਪਹਿਲਾਂ ਹੱਥ ਨਾਲ।
ਦੱਦੂ। ਬਾਏ।
ਸਤਿ ਸ੍ਰੀ ਅਕਾਲ ਕਰ ਸਰ ਸਾਰਿਆਂ ਨੂੰ।
ਚਾਚੀਆ। ਛਾਇਆ।
Good night.
ਰਾਤੀ।
ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ, ਕਹਿ ਦੇ ਪੁੱਤ।
ਤੁਮਸੇ
ਸ਼ੇਅਰ ਕਰੋ, ਕਮੈਂਟ ਕਰੋ, ਲਾਈਵ ਦੇ ਵਿੱਚ ਕਮੈਂਟ ਕਰੋ।
ਚਾਟੋ। ਚਾਟੋ।
ਕਹਿ ਓਏ ਗੰਦੇ ਬੱਚੇ, ਗੰਦੇ ਬੱਚੇ, ਓਏ ਨੋ, ਨਹੀਂ ਪੁੱਤ। ਉਹ ਸਾਰੇ ਕਹਿੰਦੇ ਤੈਨੂੰ ਗੰਦਾ ਬੱਚਾ, ਤੂੰ ਗੰਦਾ ਗਾ ਹੈ?
ਨੀ।
ਇੰਨਾ ਸੋਹਣਾ ਗਾ? ਕਹਿ ਕਮੈਂਟ ਕਰੋ, ਜਸਕੀਰਤ ਸੋਹਣਾ ਕਿ ਗੰਦਾ ਹੈ? ਉਹ ਤਾਂ ਕਹਿੰਦੇ ਗੰਦਾ। ਇੰਨਾ ਸੋਹਣਾ, ਕਿੰਨਾ ਸੋਹਣਾ। ਟੋਪੀ ਲੈਣੀ ਆ? ਖੜ ਜਾ, ਡਿੱਗ ਜਾਏਗਾ, ਡਿੱਗ ਜਾਏਗਾ। ਮੈਂ ਟੋਪੀ ਦਿੰਨੀ ਆ ਤੈਨੂੰ। ਕਹਿ ਕਮੈਂਟ ਕਰੋ ਪਹਿਲਾਂ। ਲੈ ਹੈਂ। ਜੱਸ ਦੀ ਟੋਪੀ, ਜੱਸ ਦੀ ਟੋਪੀ। ਕੀਰਤ ਕਾ ਕਮੈਂਟ ਕਰੋ। ਕੋਈ ਕਮੈਂਟ ਹੀ ਨਹੀਂ ਕਰ ਰਿਹਾ।
ਮਮਾ, ਮੰਮੀ, ਪਾਪੇ।
ਕੀਰਤ।
ਪਾਪੇ ਯੋ।
ਕਿੱਥੇ ਜਾਊਗਾ ਪਾਪਾ?
ਉਹਦੇ ਨਾਨੀ ਤੋਂ ਜਾਉ।
ਨਾਨੀ ਕੋਲੇ ਜਾਊ?
ਨਾਨੀ ਤੋਂ ਜਾਉ।
ਨਾਨੀ ਕੋਲੇ, ਠੀਕ ਹੈ।
ਚਾਚਾ ਜੰਦਾ ਦਾਦੀ ਨਾਨੀ ਤੋਂ ਜਾਉ। ਬਹੁਤ।
ਨਾਨੇ ਕੋਲੇ ਜਾਊ, ਨਾਨੀ ਕੋਲੇ ਜਾਊ, ਚਾਚੇ ਕੋਲੇ ਜਾਊ।
ਚਾਚੇ ਤੋਂ ਜਾਉ। ਨਹੀਂ ਜਾਂਦਾ।
ਨਹੀਂ ਜਾਂਦਾ?
ਨਹੀਂ ਜਾਂਦਾ।
ਨੈਬੀ ਚਾਚੇ ਕੋਲੇ ਜਾਂਦਾ ਨਹੀਂ?
ਨਹੀਂ ਜਾਂਦਾ।
ਹੈ?
ਨਹੀਂ ਜਾਂਦਾ।
ਕਿਉਂ ਨਹੀਂ ਜਾਂਦਾ?
ਨਹੀਂ ਤੋਂ।
ਕਿੰਨੀ ਸੋਹਣੀ ਟੋਪੀ ਲਈ ਫਿਰਦਾ ਓਏ ਜਸਕੀਰਤ।
ਆ ਇਹ ਦੋ ਤੇ ਦਾਦੇ।
ਹੈ?
ਦੋ ਤੇ।
ਕੀ ਲੋਡ ਕਰਦਾ?
ਇਹ ਦਾਦੇ।
ਕੀ?
ਇਹ ਦਾਦੇ ਮੰਮਾ।
ਲਿਆਓ, ਲਿਆਓ।
ਨਹੀਂ ਦਾਦੇ।
ਹੈ?
ਨਹੀਂ ਦਾਦੇ। ਇਹਦੇ ਤੇ।
ਜਸਕੀਰਤ ਨੂੰ ਕਮੈਂਟ ਕਰ ਦਿਓ ਭਾਈ।
ਨਹੀਂ ਦਾਦੇ, ਇਹਦੇ ਦਾਦੇ।
ਹੈ?
ਨਹੀਂ ਦਾਦੇ।
ਕੀ ਨਹੀਂ ਕਰਦੇ? ਚਲੋ ਭਾਈ, ਕੱਲ ਨੂੰ ਨੇਬੀ ਚਾਚੇ ਕੋਲ ਚੱਲੀਏ, ਠੀਕ ਆ?
ਨਹੀਂ ਨਹੀਂ
ਠੀਕ ਆ, ਨਾਨੀ ਕੋਲੇ ਚੱਲੀਏ। ਡਿਆਏ ਕਿੱਥੇ ਚੱਲਾਂਗੇ? ਹੰਡਿਆਏ ਨਾਨੀ ਕੋਲੇ ਚੱਲੀਏ ਕੱਲ ਨੂੰ।
ਦਾ ਦਾ ਓ ਹੋ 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 ਹੋ।
ਗਾਣਾ ਬਾਈ ਦੁਨੀਆ। ਹੋ ਹੋ ਕੀ?
ਹੋ ਹੋ।
ਗਾਣਾ ਬਾਈ ਦੁਨੀਆ।
ਦਾ ਬਾਈ ਦੁਨੀਆ ਬੁੱਚੀਆ।
ਮੁੱਛ।
ਵਾਲਾ।
ਬੁੱਚੀਆ ਦਾ ਬਾਈ ਟੇਕ ਬਾਬਾ ਤੂੰ ਨਿਆ ਤੈਂਦੀ ਤੈਂਦੀ ਤੈਂਦੀ।
ਹੂੰ। ਤੈਂਦੀ ਤੈਂਦੀ ਦਾਣਾ ਬਾਈ ਦੁਨੀਆ ਤੈਂਦੀ ਤੈਂਦੀ।
ਪੂਤੇ ਪੂਤੇ।
ਹੈਂ? ਹੂੰ।
ਪੂਤੇ।
ਭੂਤ ਆ ਗਈ।
ਪੂਤੇ।
ਭੂਤ ਕਿਵੇਂ ਡਰਾਉਂਦੀ ਹੁੰਦੀ ਹੈ ਕੀਰਤ?
ਹਾਈ।
ਹਾਏ, ਕਿਵੇਂ?
ਹਾਈ।
ਕਿਵੇਂ?
ਹਾਈ।
ਹਈ ਕਰਦੀ ਹੁੰਦੀ ਹੈ ਨਾ?
ਹਾਈ।
ਕਿਵੇਂ ਹਈ ਕਰਦੀ ਹੁੰਦੀ ਹੈ?
ਨਾ ਦਾਦੀ। High high. Mummy high ਦਾਦੀ।
ਹਈ ਕਰਦੀ ਹੁੰਦੀ ਹੈ।
ਮੰਮੀ ਹਾਈ ਦਾਦੀ।
ਬਾਏ ਕਰਦੇ।